ਇਨ ਪੁੱਤਰਨ ਕੇ ਸ਼ੀਸ਼ ਪੇ ਵਾਰ ਦੀਏ ਪੁੱਤ ਚਾਰ, ਚਾਰ ਮੂਏ ਤੋਂ ਕਿਆ ਭਲਾ ਜੀਵਿਤ ਕਈ ਹਜ਼ਾਰ।
ਹਾਂ ਹਾਂ ਹਾਂ, ਸਾਰੇ ਕਈ ਵਾਰ ਉਹਦਾ ਹੀ ਪੁੱਤ ਹੈ।
ਬਿਲਕੁਲ, ਤੇ ਪੂਰਾ ਪੰਥ ਹੀ ਉਹਨਾਂ ਦਾ ਪੁੱਤ ਹੈ।
ਸਾਰਾ ਪੁੱਤ ਹੀ ਪੰਥ ਪੁੱਤ ਹੈ ਉਹਨਾਂ ਦਾ।
ਇਹ ਉਹ ਇਮੋਸ਼ਨ ਨੇ ਜਿਨ੍ਹਾਂ ਨੂੰ ਆਪਾਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ।
ਇਹ ਮਹਾਰਾਜ ਨੇ ਇਹ ਜਿਹੜੀ ਕੁਰਬਾਨੀਆਂ ਦਿੱਤੀਆਂ, ਇਹ ਜਿਹੀਆਂ ਗੁਰੂ ਗੋਬਿੰਦ ਸਿੰਘ ਜੀ ਕੁਰਬਾਨੀਆਂ ਕੋਈ ਦੇ ਨਹੀਂ ਸਕਦਾ ਗਾ।
ਛੋਟੀਆਂ ਜਿੰਦਾਂ ਵੱਡੇ ਸਾਕੇ। ਤੁਸੀਂ ਦੇਖ ਰਹੇ ਹੋ Headlines24 ਤੇ ਮੈਂ ਹੁਣੇ ਮੌਜੂਦ ਹਾਂ ਫਤਿਹਗੜ੍ਹ ਸਾਹਿਬ ਜੀ ਦੀ ਧਰਤੀ ਤੇ, ਜੋ ਕਿ ਬਹੁਤ ਹੀ ਪਾਵਨ ਧਰਤੀ ਹੈ ਤੇ ਜਿੱਥੇ ਸਾਧ ਸੰਗਤ ਜੀ ਬਹੁਤ ਦੂਰੋਂ ਦੂਰੋਂ ਦਰਸ਼ਨ ਕਰਨ ਪਹੁੰਚ ਰਹੇ ਨੇ ਤੇ ਸ਼ਹੀਦੀ ਜੋੜ ਮੇਲਾ ਚੱਲ ਰਿਹਾ ਹੈ। ਤੇ ਸਾਡੇ ਨਾਲ ਕੁਝ ਮਾਵਾਂ ਵੀ ਨੇ ਜੋ ਜੁੜੀਆਂ ਹੋਈਆਂ ਨੇ, ਤਾਂ ਆਓ ਇਹਨਾਂ ਨਾਲ ਗੱਲਬਾਤ ਕਰਦੇ। ਹਾਂਜੀ ਮਾਤਾ ਜੀ, ਕਿੱਥੋਂ ਦੀ ਆਏ ਹੋ ਤੁਸੀਂ?
ਅਸੀਂ ਖਰੜ ਤੋਂ ਆਏ ਹਾਂ, ਡਿਸਟ੍ਰਿਕਟ ਸਾਡਾ ਮੋਹਾਲੀ।
ਤੇ ਕਦੋਂ ਦੀ ਆ ਰਹੇ ਹੋ ਤੁਸੀਂ ਇੱਥੇ?
ਅਸੀਂ ਸ਼ੁਰੂ ਤੋਂ ਹੀ ਆ ਰਹੇ ਹਾਂ, ਬਚਪਨ ਤੋਂ ਹੀ ਆ ਰਹੇ ਹਾਂ ਜੀ।
ਬਚਪਨ ਤੋਂ ਹੀ ਆ ਰਹੇ ਹੋ, it means 25-30 ਸਾਲ ਤਾਂ ਹੋ ਗਏ ਤੁਹਾਡੇ।
ਹਾਂਜੀ, ਆ ਰਹੇ।
ਤੇ ਇਤਿਹਾਸ ਕੀ ਹੈ ਇੱਥੇ ਦਾ?
ਇਤਿਹਾਸ ਇੱਥੇ ਸਾਡੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦਾ, ਮਤਲਬ ਸਾਰਾ ਪਰਿਵਾਰ ਦੇ ਮਤਲਬ ਸ਼ਹੀਦੀ ਦੇ ਕਰਕੇ ਇੱਥੇ ਬਾਬਾ ਜੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਸੀਗੀ, ਸੰਸਕਾਰ ਕੀਤਾ ਗਿਆ ਸੀ ਜੋਤੀ ਸਰੂਪ ਗੁਰਦੁਆਰੇ 'ਚ ਤੇ ਉਹਨਾਂ ਨੂੰ ਉੱਧਰ।
ਜੀ
ਹਾਂਜੀ।
ਜੀ, ਤੇ ਗੁਰਦੁਆਰਾ ਦੀਵਾਨਗੜ੍ਹ ਸਾਹਿਬ ਗਏ ਹੋ, thandaburaj ਹੋ ਕੇ ਆਏ ਹੋ, ਕਿੱਦਾਂ ਦਾ ਫੀਲ ਹੋ ਰਿਹਾ?
ਉੱਥੇ ਤਾਂ ਜੀ ਬਸ ਆਪਣਾ ਕਹਿ ਨਹੀਂ ਸਕਦੇ, ਉਹਨਾਂ ਦੀ ਦਾਤ ਨੂੰ ਕੋਈ ਭੁੱਲ ਨਹੀਂ ਸਕਦਾ ਹੈਗਾ ਜੀ।
ਸ਼ਬਦ ਹੀ ਹੈ ਨਹੀਂ।
ਹਾਂਜੀ।
ਜੀ, ਤੇ ਉਹ ਚੀਜ਼ਾਂ ਅੱਜ ਵੀ ਮਹਿਸੂਸ ਹੁੰਦੀਆਂ ਨੇ ਤੁਹਾਡੇ ਜਦ ਉੱਥੇ ਜਾਂਦੇ ਹੋ ਤੇ ਕਈ ਵਾਰ ਉਹ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ, ਉਹ ਚੀਜ਼ਾਂ ਤੁਸੀਂ ਮਹਿਸੂਸ ਕੀਤੀਆਂ ਨੇ ਉੱਥੇ?
ਹਾਂਜੀ।
ਸ਼ਬਦ ਹੀ ਨਹੀਂ ਹੈਗੇ ਜੀ ਉਹਨਾਂ ਵਾਸਤੇ ਸ਼ਬਦ ਨਹੀਂ।
ਸ਼ਬਦ ਹੀ ਹੈ ਨਹੀਂ। ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਅੱਖਾਂ 'ਚ ਹੰਝੂ ਆ ਚੁੱਕੇ ਨੇ। ਤੇ
ਕਿ ਸਾਡੇ ਬਾਬਾ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਸਾਡੇ ਵਾਸਤੇ ਆਪਣਾ ਸਾਰਾ ਪਰਿਵਾਰ ਨਿਛਾਵਰ ਕੀਤਾ ਜੀ ਉਹਨਾਂ ਨੇ। ਬਹੁਤ ਬਹੁਤ ਧੰਨਵਾਦ ਉਹਨਾਂ ਦਾ।
ਇਹ ਉਹ ਇਮੋਸ਼ਨ ਨੇ ਜਿਨ੍ਹਾਂ ਨੂੰ ਆਪਾਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ, ਜਿਨ੍ਹਾਂ ਨਿੱਕੀਆਂ ਜਿੰਦਾਂ ਨੇ ਆਪਣੇ ਉੱਤੇ ਹੰਢਾਇਆ। ਤੇ ਉਹ ਟਾਈਮ ਸੀਗਾ ਜਦ ਅੱਜ ਤਾਂ ਆਪਣੇ ਕੋਲ ਜੈਕਟ ਹੈ ਇੰਨੀ ਮੋਟੀ ਮੋਟੀ, ਤੇ ਉਹਨਾਂ ਨੇ ਤਾਂ ਕੁਝ ਵੀ ਨਹੀਂ ਪਾਇਆ ਸੀ, ਤੇ ਕਿੱਦਾਂ ਉਹਨਾਂ ਨੇ ਆਪਣੇ ਸਰੀਰ ਉੱਤੇ ਹੰਢਾਇਆ। ਉਹ ਮਹਾਨੀ ਰੂਹਾਂ ਨੇ ਬਿਲਕੁਲ।
ਕਿਉਂਕਿ ਉਹਨਾਂ ਨੇ ਅਸੀਂ ਆਪਣੇ ਬੱਚਿਆਂ ਨੂੰ ਦੇਖੋ, ਅੱਜ ਦੇ ਟਾਈਮ ਵਿੱਚ ਆਪਾਂ ਬੱਚਿਆਂ ਨੂੰ ਠੰਡ 'ਚ ਇੰਨੇ ਕੱਪੜੇ ਦਿੰਦੇ ਹਾਂ, ਉਸ ਟਾਈਮ ਉਹ ਬੱਚਿਆਂ 'ਚ ਕੀ ਕਹਿ ਨਹੀਂ ਸਕਦੇ। ਧੰਨ ਧੰਨ ਬਾਬਾ ਜੀ ਜਿਨ੍ਹਾਂ ਨੇ ਆਪਣੇ ਬੱਚਿਆਂ ਦੀ ਸ਼ਹੀਦੀ ਦਿੱਤੀ, ਉਹ ਸਾਡੇ ਧਰਮ ਲਈ ਦਿੱਤੀ ਉਹਨਾਂ ਨੇ ਜੀ।
ਜੀ,
ਧੰਨ ਧੰਨ ਬਾਬਾ ਗੁਰੂ ਗੋਬਿੰਦ ਸਿੰਘ ਜੀ।
ਤੇ ਉਹ ਪੋਹ ਦੀ ਰਾਤ ਦੋ ਵੱਡੇ ਸਾਹਿਬਜ਼ਾਦਿਆਂ ਦੀ ਚਮਕੌਰ ਦੇ ਵਿੱਚ ਸ਼ਹਾਦਤ ਮਿਲੀ।
ਬਹੁਤ ਠੰਡੀ, ਹਾਂਜੀ। ਅੱਜ ਚਮਕੌਰ ਸਾਹਿਬ ਦੇ ਵਿੱਚ, ਹਾਂਜੀ ਹਾਂਜੀ।
ਜੀ
ਅੱਜ ਉਹਨਾਂ ਦਾ ਉੱਥੇ ਸ਼ਹੀਦੀ ਦਿਹਾੜਾ ਚਮਕੌਰ, ਸ਼੍ਰੀ ਚਮਕੌਰ ਸਾਹਿਬ ਵਿੱਚ ਚੱਲ ਰਿਹਾ ਉਹਨਾਂ ਦਾ ਜੀ।
ਜੀ, ਤੇ ਆਓ ਹੋਰ ਵੀ ਸੰਗਤਾਂ ਨਾਲ ਜੁੜਦੇ ਹਾਂ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੇ ਸਾਡੇ ਨਾਲ ਬਾਪੂ ਜੀ ਮੌਜੂਦ ਨੇ ਤੇ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ, ਕਿੱਦਾਂ ਦੇਖਦੇ ਹੋ ਇਹ ਜਿਹੜਾ ਸ਼ਹੀਦੀ ਦਿਹਾੜਾ ਚੱਲ ਰਿਹਾ ਹੈ?
ਹਾਂਜੀ।
ਤੇ ਇਹ ਲਾਸ਼ਾਨੀ ਸ਼ਹਾਦਤ ਹੈ ਸਾਡੇ ਗੁਰੂ ਸਾਹਿਬ ਜੀ ਨੇ, ਜਿਨ੍ਹਾਂ ਨੇ ਸਰਬੰਸ ਵਾਰਤਾ, ਇਹਨਾਂ ਚੀਜ਼ਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਤੇ ਇਹ ਕਿੱਦਾਂ ਫੀਲ ਕਰਦੇ ਹੋ ਅੱਜ ਇੱਥੇ ਆ ਕੇ?
ਹਾਂਜੀ। ਇਹ ਜੀ ਫੀਲਿੰਗ ਕਰਦੇ ਵੀ ਯੋਧੇ ਸੀ, ਧੁਰੋਂ ਹੀ ਆਏ ਸੀ, ਅਕਾਲ ਪੁਰਖ ਦਾ ਰੂਪ ਸੀ।
ਜੀ ਜੀ
ਔਰ ਛੋਟੇ ਛੋਟੇ ਬੱਚੇ ਨੇ ਐਡੇ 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 ਕਾਰਨਾਮੇ ਕਿੱਥੋਂ ਕਰ ਦੇਣੇ ਆ? ਔਰ ਇਹਨਾਂ ਦੇ ਸਿਰ ਤੇ ਸਿੱਖ ਕੌਮ ਜਿਉਂਦੀ, ਸਿੱਖ ਕੌਮ ਜਿਉਂਦੀ ਹੈ।
ਬਿਲਕੁਲ ਜੀ, ਉਹ ਮਹਾਨ ਰੂਹਾਂ ਸਨ ਜੀ।
ਇਹ ਨਿਸ਼ਾਨੀ ਦੱਸ ਗਏ ਵੀ ਸਿੱਖ ਕੌਮ ਇਸ ਤਰ੍ਹਾਂ ਦੀ ਹੈ, ਇਸ ਤਰ੍ਹਾਂ ਕੁਰਬਾਨੀਆਂ ਚੱਕ ਕਰ ਕਰੀਦੀਆਂ, ਜੇ ਕੋਈ ਵਕਤ ਪੈ ਜੇ ਤਾਂ ਡਰੀਦਾ ਨਹੀਂ, ਘਬਰਾਈਦਾ ਨਹੀਂ।
ਜੀ, ਇਹ ਉਹ ਪੰਥ ਹੈ ਜੋ
ਇਹਨਾਂ ਦੇ ਸਿਰ ਤੇ ਹੀ ਆ ਜਿਹੜਾ ਇੰਨਾ ਇਕੱਠ ਹੋਇਆ, ਇਹਨਾਂ ਦੀ ਸ਼ਹਾਦਤ ਨੂੰ ਹੀ ਹੋ ਰਿਹਾ।
ਇਹ ਉਹ ਪੰਥ ਹੈ ਜੋ ਕਦੇ ਡਰਨ ਵਾਲੀ ਨਹੀਂ, ਕਦੇ ਰੁਕਣ ਵਾਲੀ ਨਹੀਂ ਤੇ ਰਾਜ ਕਰਨ ਵਾਲੀ ਪੰਥ ਹੈ ਜੀ।
ਹਾਂ, ਡਰਨ ਵਾਲੀ ਨਹੀਂ। ਹਾਂਜੀ, ਹਾਂ, ਰਾਜ ਕਰਨ ਵਾਲਾ ਪੰਥ ਹੈ ਤੇ ਕਿਸੇ ਤੋਂ ਝੁਕਣ ਵਾਲੀ ਨਹੀਂ ਹੈ।
ਜੀ, ਸਰਬੰਸ ਵਾਰਤਾ ਗੁਰੂ ਸਾਹਿਬ ਜੀ ਨੇ, ਠੀਕ ਹੈ
ਹਾਂਜੀ, ਗੁਰੂ ਸਾਹਿਬ ਸਾਡੀ ਖਾਤਰ ਵਾਰਿਆ, ਉਹਨਾਂ ਨੂੰ ਕੀ ਲੋੜ ਸੀ? ਉਹਦਾ ਇੱਕ ਅੱਖ ਮੀਚਦੇ, ਇੱਕ ਖੋਲ ਲੈਂਦਾ, ਦੁਬਾਰਾ ਦੁਨੀਆ ਰਚ ਦਿੰਦੇ। ਇੰਨੀ ਪਾਵਰ ਦੇ ਮਾਲਕ ਸੀ, ਉਹਨਾਂ ਦਾ ਸਾਡੀ ਖਾਤਰ ਕੁਰਬਾਨੀ ਦਿੱਤੀ ਹੈ।
ਜੀ। ਤੇ ਜਿੱਦਾਂ ਕਿ ਆਪਾਂ ਬਚਪਨ ਤੋਂ ਸੁਣਦੇ ਆਏ ਹਾਂ, ਇਨ ਪੁੱਤਰਨ ਕੇ ਸ਼ੀਸ਼ ਪੇ ਵਾਰ ਦੀਏ ਪੁੱਤ ਚਾਰ, ਚਾਰ ਮੂਏ ਤੋਂ ਕਿਆ ਭਲਾ ਜੀਵਿਤ ਕਈ ਹਜ਼ਾਰ।
ਹਾਂਜੀ, ਹਾਂ ਹਾਂ ਹਾਂ, ਸਾਰੇ ਕਈ ਵਾਰ ਉਹਦਾ ਹੀ ਪੁੱਤ ਹੈ।
ਬਿਲਕੁਲ, ਤੇ ਪੂਰਾ ਪੰਥ ਹੀ ਉਹਨਾਂ ਦਾ ਪੁੱਤ ਹੈ।
ਹਾਂ, ਸਾਰਾ ਪੁੱਤ ਹੀ ਪੰਥ ਪੁੱਤ ਹੈ ਉਹਨਾਂ ਦਾ।
ਔਰ ਮਾਤਾ ਜੀ, ਤੁਸੀਂ ਅੱਜ ਪਹੁੰਚੇ ਹੋ ਇੱਥੇ, ਕੀ ਫੀਲਿੰਗ ਹੈ?
ਹਾਂਜੀ, ਹਾਂ, ਹਾਂਜੀ, ਇਹਨਾਂ ਬੱਚਿਆਂ ਨੇ ਬਹੁਤ ਕੁਰਬਾਨੀ ਕੀਤੀ ਤੇ ਇਹ ਬੱਚਿਆਂ ਦੀ ਕੁਰਬਾਨੀ ਦਾ ਕੋਈ ਦੇਣ ਨਹੀਂ ਦੇ ਸਕਦਾ ਗਾ।
ਬਿਲਕੁਲ।
ਹਾਂਜੀ, ਅੱਜ ਇਤਿਹਾਸ ਦੇ ਵਿੱਚ ਤਾਂ ਚੜ੍ਹਿਆ ਸਾਰਾ ਕੁਝ ਜੋ ਵੀ ਹੋ ਰਿਹਾ ਉਹਨਾਂ ਦੀ ਖਾਤਰ ਹੋ ਰਿਹਾ। ਇਹ ਮਹਾਰਾਜ ਨੇ ਇਹ ਜਿਹੜੀ ਕੁਰਬਾਨੀਆਂ ਦਿੱਤੀਆਂ, ਇਹ ਜਿਹੀਆਂ ਗੁਰੂ ਗੋਬਿੰਦ ਸਿੰਘ ਜੀ ਕੁਰਬਾਨੀਆਂ ਕੋਈ ਦੇ ਨਹੀਂ ਸਕਦਾ ਗਾ। ਹਾਂਜੀ।
ਤੇ ਮਾਤਾ ਜੀ, ਅੱਜ ਕਈ ਇੱਦਾਂ ਦੇ ਨੌਜਵਾਨ ਵੀ ਨੇ ਜਿਨ੍ਹਾਂ ਨੂੰ ਇਤਿਹਾਸ ਬਾਰੇ ਨਹੀਂ ਪਤਾ, ਪੰਜਾਬ ਬਾਰੇ ਨਹੀਂ ਪਤਾ, ਪੰਜਾਬੀਅਤ ਬਾਰੇ ਨਹੀਂ ਪਤਾ, ਤੇ ਉਹਨਾਂ ਨੂੰ ਕਿੱਦਾਂ ਦੇਖਦੇ ਹੋ? ਪੇਰੈਂਟਸ ਨੂੰ ਆਹ ਚੀਜ਼ ਚਾਹੀਦੀ ਹੈ ਕਿ ਬਚਪਨ ਤੋਂ ਹੀ ਬੱਚਿਆਂ ਨੂੰ, ਮਾਪਿਆਂ ਨੂੰ ਇਹ ਚੀਜ਼ ਚਾਹੀਦੀ ਹੈ ਕਿ ਬੱਚਿਆਂ ਨੂੰ ਇਤਿਹਾਸ ਬਾਰੇ ਪੜ੍ਹਾਉਣ ਤੇ ਇੱਥੇ ਲੈ ਕੇ ਆਉਣ ਤੇ ਉਹਨਾਂ ਨੂੰ।
ਹਾਂ, ਮਾਪਿਆਂ ਨੂੰ ਚਾਹੀਦਾ। ਹਾਂਜੀ, ਉਹਨਾਂ ਨੂੰ ਸਰਹੰਦ ਦਿਖਾ ਕੇ ਲਿਜਾਉਣ ਬਈ ਤੇ ਨਿੱਕੇ ਨਿੱਕੇ ਬੱਚਿਆਂ ਨੇ ਆਹ ਕੁਰਬਾਨੀਆਂ ਕੀਤੀਆਂ, ਫੇਰ ਹੀ ਪਤਾ ਲੱਗੂ ਉਹਨਾਂ ਨੂੰ।
ਬਿਲਕੁਲ ਜੀ ਜੀ
ਜੇ ਮਾਪੇ ਦੱਸਣਗੇ ਨਹੀਂ, ਉਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ ਬੱਚਿਆਂ ਨੂੰ, ਉਹਦਾ ਕੋਰਾ ਕਾਗਜ਼ ਹੈ।
ਜੀ ਬਿਲਕੁਲ। ਤੇ ਦੂਰੋਂ ਦੂਰੋਂ ਸੰਗਤ ਪਹੁੰਚ ਰਹੀ ਹੈ ਮੱਥਾ ਟੇਕਣ ਵਾਸਤੇ। ਤੇ ਵੀਰ ਜੀ, ਕਿੱਥੋਂ ਦੀ ਆਏ ਹੋ?
ਅਸੀਂ ਮੋਗਾ ਤੋਂ ਆਏ ਹਾਂ ਜੀ।
ਇਹ ਤੁਸੀਂ ਦੇਖ ਸਕਦੇ ਹੋ ਕਿ ਨੰਗੇ ਪੈਰੀ ਇੱਥੇ ਪਹੁੰਚੇ ਨੇ ਲੋਕ ਤੇ ਮਨਾਂ ਵਿੱਚ, ਦਿਲਾਂ ਵਿੱਚ ਆਸਥਾ ਹੈ। ਤੇ ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਤਾਂ ਜੀ, ਤੁਹਾਡੇ ਤੋਂ ਤੁਰਿਆ ਵੀ ਨਹੀਂ ਜਾ ਰਿਹਾ ਤੇ ਨੰਗੇ ਪੈਰੀ ਪਹੁੰਚੇ ਹੋ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਲਈ, ਮਨਾਂ ਵਿੱਚ ਕੀ ਆਸਥਾ ਹੈ ਤੇ ਕੀ ਕੁਝ ਸੋਚ ਕੇ ਇੱਥੇ ਆਏ ਹੋ ਅੱਜ?
ਪਰਮਾਤਮਾ ਬਾਬਾ ਸੋਚ ਬਸ ਠੀਕ ਹੀ ਆ, ਗੁਰੂ ਘਰ ਆਉਂਦੇ ਛੱਡੇ, ਗੁਰੂ ਘਰ ਆਉਣ ਜੋਗੇ ਛੱਡ ਰੱਖੇ।
ਅੱਛਾ ਜੀ।
ਹਾਂ, ਤੰਦਰੁਸਤੀਆਂ ਬਖਸ਼ੇ ਦੇ ਇਹਨੂੰ।
ਇੱਕ ਹੋਰ ਫੈਮਿਲੀ ਸਾਡੇ ਨਾਲ ਹੈ। ਸੰਗਤ ਜੀ, ਤੁਸੀਂ ਦੇਖ ਸਕਦੇ ਹੋ। ਤੇ ਤੁਸੀਂ ਕਿੱਥੋਂ ਪਹੁੰਚੇ ਹੋ ਅੱਜ?
ਅਸੀਂ ਵੀਰੇ ਜੀਰੇ ਤੋਂ ਆਏ ਆ, ਡਿਸਟ੍ਰਿਕਟ ਸਾਡਾ ਫਿਰੋਜ਼ਪੁਰ ਆ।
ਜੀ, ਤੇ ਤੇ ਸ਼ਹਾਦਤ ਨੂੰ ਕਿੱਦਾਂ ਦੇਖਦੇ ਹੋ? ਛੋਟੇ ਛੋਟੇ ਜਿੰਦਾਂ ਨੇ ਆਪਣੇ, ਕਹਿੰਦੇ ਨੇ ਛੋਟੀਆਂ ਜਿੰਦਾਂ ਵੱਡੇ ਸਾਕੇ, ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ?
ਅਸੀਂ ਆਏ ਤਾਈਓ ਆਪਦੇ ਨਿੱਕੇ ਬੱਚਿਆਂ ਨੂੰ ਲੈ ਕੇ ਆਏ ਆ ਜੀ। ਅਸੀਂ ਆਨੇ ਵੀ ਸਾਰੇ ਗੁਰੂ ਘਰ ਲਿਆਈਏ ਬੱਚਿਆਂ ਨੂੰ, ਉਹਨਾਂ ਨੂੰ ਦੱਸੀਏ ਵੀ ਕਿਵੇਂ ਸਾਡੀ ਨਾ ਵੀ ਕਿੰਨਾ ਸਾਨੂੰ ਸਭਾ, ਕਿੰਨੀ ਸਾਡੀ ਸੰਗਤ ਆਉਂਦੀ ਇੱਥੇ, ਸਭ ਕੁਝ। ਨਿੱਕੇ ਬੱਚਿਆਂ ਨੂੰ ਤਾਈਓ ਲੈ ਕੇ ਆਏ ਆ ਜੀ, ਮਤਲਬ ਸੰਗਤ ਦੇ ਨਾਲ ਤੇ ਬੱਚਿਆਂ ਦੀ ਸ਼ਹਾਦਤ ਦੇ ਨਾਲ ਵੇਖਿਆ ਜਾਵੇ ਵੀ ਬੱਚਿਆਂ ਨੂੰ ਸਿਖਾਇਆ ਜਾਵੇ ਵੀ ਅੱਜ ਕੱਲ੍ਹ ਕਾਰਟੂਨ ਵਿਖਾਉਂਦੇ ਆ। ਅਸੀਂ ਬੱਚਿਆਂ ਨੂੰ ਮੱਥਾ ਟਿਕਾਉਣ ਲਿਆਏ ਆ ਵੀ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਨਿੱਕੇ ਨਿੱਕੇ ਆ ਜਿੰਨੇ ਵੀ ਬੱਚੇ ਆ ਸਾਰਿਆਂ ਨੂੰ ਮੱਥਾ ਟਿਕਾਉਣ ਲਿਆਓ ਤੇ ਜਿਹੜੀ ਬੱਚਿਆਂ ਦੀ ਸ਼ਹੀਦੀ ਆ ਹਨਾ, ਉਹਨਾਂ ਬਾਰੇ ਸਾਰਿਆਂ ਨੂੰ ਪਤਾ ਲੱਗੇ ਜੀ।
ਛੋਟੀ ਉਮਰੇ ਜੇ ਕਾਰਟੂਨ ਵਿਖਾਓਗੇ, ਜੋ ਚੀਜ਼ ਦਿਖਾਓ, ਬੱਚਾ ਉਹੀ ਚੀਜ਼ ਸਿੱਖੇਗਾ।
ਹਾਂਜੀ, ਬੱਚਾ ਆਹੀ ਚੀਜ਼।
ਤੇ ਜੇ ਗੁਰਸਿੱਖੀ ਬਾਰੇ ਸਿਖਾਓਗੇ ਤੇ ਗੁਰੂ ਦੇ ਲੜ ਲਾਓਗੇ ਤਾਂ ਬੱਚਾ
ਹਾਂਜੀ, ਬੱਚਾ ਗੁਰਬਾਣੀ ਸਿਖਾਓ, ਮੈਂ ਨਾ ਤੜਕੇ ਉੱਠ ਕੇ ਗੁਰੂ ਘਰ ਲਿਜਾਓ ਬੱਚੇ ਨੂੰ, ਗੁਰਬਾਣੀ ਨਾਲ ਲਾਓ। ਚਾਰ ਸਾਹਿਬਜ਼ਾਦਿਆਂ ਦਾ ਜਿਵੇਂ ਸਕੂਲਾਂ 'ਚ ਰੋਲ ਹੁੰਦੇ ਆ ਨਾ, ਉਵੇਂ ਮਤਲਬ ਵੀ ਮੈਂ ਤਾਂ ਨਾ ਵੀ ਬੱਚਿਆਂ ਨੂੰ ਸਕੂਲਾਂ 'ਚ ਦੇ ਵਿੱਚ ਵੀ ਜੇ ਰੋਲ ਕਰਨਾ ਤੇ ਆਪਦਾ ਮਤਲਬ ਕਿ ਗੁਰੂ ਬਾਰੇ, ਇਤਿਹਾਸ ਬਾਰੇ ਦੱਸਣ, ਹਿੰਦੀ ਨਾ ਪੜ੍ਹਾਉਣ, ਪੰਜਾਬੀ ਪੜ੍ਹਾਉਣ, ਪੰਜਾਬੀ ਦੀ ਗਾਂਹ ਸਿੱਖਿਆ ਦੇਣ, ਗੁਰਬਾਣੀ ਦੇ ਲੜ ਲਾਉਣ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਨ। ਪੋਹ ਦਾ ਜਿਹੜਾ ਮਹੀਨਾ ਵਾ ਇਹ ਬਹੁਤ ਸ਼ਹਾਦਤ ਵਾਲਾ ਮਹੀਨਾ ਵਾ ਤੇ ਸਭ ਤੋਂ ਮੰਨਿਆ ਪਰਮੰਨਿਆ ਇਹ ਹੈ ਜੀ ਆਪਣਾ ਸ਼ਹੀਦੀ ਦਿਹਾੜਾ।
ਜੀ। ਤੇ ਜਿੱਦਾਂ ਕਿ ਵੀਰ ਨੇ ਕਿਹਾ ਕਿ ਬੱਚਿਆਂ ਨੂੰ ਪੰਜਾਬ ਬਾਰੇ ਦੱਸੋ, ਪੰਜਾਬੀਅਤ ਬਾਰੇ ਦੱਸੋ ਤੇ ਮਾਂ ਬੋਲੀ ਪੰਜਾਬੀ ਨਾਲ ਜੋੜੋ। ਤੇ ਇਹਨਾਂ ਚੀਜ਼ਾਂ ਨਾਲ ਮੈਂ ਆਪਣੇ ਸ਼ਬਦਾਂ ਨੂੰ ਇੱਥੇ ਵਿਰਾਮ ਦਊਂਗਾ। ਤੇ ਕਿੱਦਾਂ ਦੀ ਲੱਗੀ ਤੁਹਾਨੂੰ ਵੀਡੀਓ, ਤੁਸੀਂ ਕਮੈਂਟ ਸੈਕਸ਼ਨ ਰਾਹੀਂ ਵਿੱਚ ਆਪਣੇ ਕਮੈਂਟ ਨਾਲ ਜ਼ਰੂਰ ਦੱਸਿਓ। ਤੇ ਤੁਸੀਂ ਇੱਦਾਂ ਹੀ ਦੇਖਦੇ ਰਹੋ Headlines24। ਧੰਨਵਾਦ।